ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਮੀਂਹ ਦੇ ਵਿੱਚ ਨਹਾਉਣ ਨੂੰ ਜੀ ਵੀ ਕਰਦਾ ਏ, ਪਰ ਇੱਕ ਵਾਰ ਜੇ ਫਸਲ ਵਾਲੀ ਸਾਈਡ ਨੂੰ ਦੇਖੀਏ ਤਾਂ ਥੋੜ੍ਹਾ ਜਿਹਾ ਕੁ ਮਨ ਖੱਟਾ ਵੀ ਹੁੰਦਾ ਏ, ਕਿਉਂਕਿ ਮੀਂਹ ਹੈ ਜਿਹੜਾ ਉਹ ਕੰਮ ਖਰਾਬ ਕਰ ਰਿਹਾ ਜੀ ਇਸ ਸਮੇਂ। ਚਲੋ ਮਾੜਾ ਮੋਟਾ ਜੇ ਪਿਆਰ ਗਾ ਪੈ ਜੇ ਮੀਂਹ ਤਾਂ ਕੋਈ ਬੜੀ ਗੱਲ ਨਹੀਂ ਹੈਗੀ, ਪਰ ਜਿਹੜਾ ਤੇਜ਼ ਪੈ ਜਾਂਦਾ, ਤੇਜ਼ ਹਵਾ ਚੱਲਣੀ ਹੈ ਗੱਲ, ਉਹਦੇ ਨਾਲ ਫਿਰ ਬਹੁਤ ਕੰਮ ਖਰਾਬ ਹੁੰਦਾ। ਅਤੇ ਬੰਦੇ ਬੈਠੇ ਆ ਉਰੇ, ਹੁਣੇ ਹੋਰ ਨੇ ਵੀ ਬਲੌਗ ਬਣਾਏ ਆ ਅਤੇ ਗੱਲਾਂ ਇੱਦਾਂ ਵੀ ਆ। ਦੇਖੋ ਮੈਂ ਹੁਣ ਜਿੱਥੇ ਆ ਗਿਆ ਤਾਂ ਪਾਣੀ ਇੱਥੇ ਵੀ ਆ ਗਿਆ, ਕਾਫੀ ਤੇਜ਼ ਮੀਂਹ ਪੈ ਕੇ ਹਟਿਆ ਹੁਣੇ ਹਾਲ। ਹੁਣ ਬਸ ਵਾਹਿਗੁਰੂ ਰੱਖਣੇ ਵਾਲਾ। ਹੁਣ ਇੰਦਰ ਦੇਵਤਾ ਪਤਾ ਨਹੀਂ ਕੀ ਸੋਚਦਾ, ਉਹ ਉਹਦੀ ਮਰਜ਼ੀ ਮਰਜ਼ੀ ਭਾਈ ਮਰਜ਼ੀ ਆ ਉਹਦੀ, ਪਤਾ ਨਹੀਂ ਕੀ ਕੀ ਦੇਖ ਰਿਹਾ। ਮੈਂ ਪਿੱਛੇ ਇੱਕ ਹੋਰ ਬਲੌਗ 'ਚ ਵੀ ਗੱਲ ਕਰੀ ਸੀ ਵੀ ਜਿਹੜਾ ਆਪਣਾ ਭਲਾ ਹੋ ਜਾਵੇ ਤੁਹਾਡਾ, ਵੀ ਇੰਦਰ ਦੇਵਤਾ ਜਿਹੜਾ ਵੀ ਉੱਪਰ 'ਤੇ ਉਹਨੂੰ ਦੇਖ ਰਿਹਾ ਥੱਲੇ ਨੂੰ, ਬਈ ਵੀ ਧਾਨ ਇਹਨਾਂ ਦੇ ਪੀਲੇ ਪੀਲੇ ਜਿਹੇ ਨਜ਼ਰ ਆਉਂਦੇ, ਵੀ ਕਿਤੇ ਉਹਨੂੰ ਭੁਲੇਖਾ ਹੀ ਨਾ ਖਾਈ ਜਾਂਦਾ ਹੋਵੇ, ਹੈਂ, ਵੀ ਖਬਰ ਇਹਨਾਂ ਦਾ ਸੋਕਾ ਹੀ ਪੈ ਗਿਆ। ਪਰ ਇਹ ਨਹੀਂ ਪਤਾ ਵੀ ਇਹਨੂੰ ਹੁਣ ਪੱਕਣ ਲੱਗਿਆ ਜੀ ਉਹ। ਪਤਾ ਸਾਰਾ ਕੁਛ ਉਹਨਾਂ ਨੂੰ। ਚਲੋ ਅਸੀਂ ਮਖੌਲ ਵੀ ਕਰਦੇ ਹਾਂ। ਅਤੇ ਹੁਣ ਦਿਖਾਉਂਦਾ ਤੁਹਾਨੂੰ ਮੈਂ ਇੱਧਰ ਪਾਣੀ, ਕਾਫੀ ਜ਼ਿਆਦਾ ਤੇਜ਼ ਪਾਣੀ ਆ ਰਿਹਾ। ਮੀਂਹ ਪਹਿਲਾਂ ਬਹੁਤ ਜ਼ਿਆਦਾ ਸਪੀਡ ਵਿੱਚ ਤਾਂ ਥੋੜ੍ਹਾ ਜਿਹਾ ਇੱਕ ਮਨ ਨੂੰ ਹੋ ਰਿਹਾ ਸੀਗਾ ਵੀ ਕੰਮ ਹੋਰਾ ਕਿਤੇ ਖਰਾਬ ਨਾ ਹੋ ਜਾਵੇ, ਵੀ ਚਲੋ ਹੁਣ ਥੋੜ੍ਹਾ ਜਿਹਾ ਇੱਕ ਠੱਲ ਜਿਹੀ ਪਈ ਆ। ਬਹੁਤ ਦਿਖਾਉਂਦਾ ਇੱਧਰਲੇ ਪਾਸੇ ਜੇ ਸਾਡੇ ਪੁਰਾਣੇ ਮਕਾਨ ਵਾਲੀ ਸਾਈਡ ਜਿਹੜਾ ਹੈਗਾ ਨਾ, ਉਹ ਪਾਣੀ ਤੁਹਾਨੂੰ ਦਿਖਾਉਂਦਾ ਮੈਂ, ਪਾਣੀ ਕਾਫੀ ਜ਼ਿਆਦਾ ਆ ਗਿਆ ਹੋਇਆ ਉੱਧਰਲੇ ਪਾਸੇ। ਜਾਣੀ ਉੱਦਾਂ ਹੈ ਕਰਤੇ ਵਿਹਲੇ ਸਾਰੇ ਆ, ਪਾਣੀ ਉਰੇ ਤੇ ਖਾਸਾ ਆ ਰਿਹਾ। ਇੱਕ ਥੋੜ੍ਹੀ ਜਿਹੀ ਸਾਫ਼ ਸਫਾਈ ਹੋਣੀ ਆ। ਮੈਂ ਮਨਰੇਗਾ ਵਾਲੇ ਇੰਸਪੈਕਟਰ ਦੇ ਨਾਲ ਗੱਲ ਵੀ ਕੀਤੀ ਸੀ, ਏ ਪੀ ਓ ਸਾਹਿਬ ਨਾਲ, ਅਤੇ ਉਹ ਕਹਿੰਦਾ ਵੀ ਲਾ ਦਿੰਦੇ ਇੱਕ ਦੋ ਦਿਨ ਵਿੱਚ ਹੱਲ। ਸਾਡੇ ਪਿੰਡ ਦੀ ਜਿਹੜੀ ਮਨਰੇਗਾ ਵਾਲੇ ਹੈਗੇ ਨੇ ਉਹ ਹੋਰ ਪਾਸੇ। ਬੱਲੇ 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 ਬੱਲੇ, ਪਾਣੀ ਦੇਖ ਲਓ ਕਿੰਨਾ ਆ ਗਿਆ ਇੱਧਰ, ਕਿਹੜੇ ਹਿਸਾਬ ਨਾਲ ਆ ਗਿਆ। ਕੁਛ ਥੋੜ੍ਹੀ ਜਿਹੀ ਇੱਥੇ ਸਫਾਈ ਦੀ ਵੀ ਕਮੀ ਹੈਗੀ ਆ। ਮੈਂ ਮੀਂਹ ਵੀ ਤੇਜ਼ ਹੋ ਗਿਆ, ਮੈਂ ਵੀ ਭਿੱਜ ਰਿਹਾ ਹੁਣ ਥੋੜ੍ਹਾ ਜਿਹਾ ਕੁ। ਅਤੇ ਇੱਧਰ ਦੇਖਦੇ ਹਾਂ ਅੱਗੇ, ਬਾਕੀ ਮਾਲਕ ਦੀ ਮੌਜ ਆ, ਰਹਿਣਾ ਉਹਦੇ ਹੁਕਮ ਦੇ ਵਿੱਚ ਹੀ ਪੈਣਾ ਹੈ, ਜਿਵੇਂ ਉਹ ਚਾਹੁੰਦਾ। ਤੇ ਸਾਹਮਣੇ ਦਾਸ ਦਾ ਘਰ ਨਜ਼ਰ ਆ ਰਿਹਾ, ਇਹ ਵੀ ਮਾਲਕ ਦੀ ਦਇਆ ਏ ਜਿਹੜੇ ਚਾਰ ਖਾਣ ਪੈ ਗਏ ਜੀ। ਪਰ ਜਾਣੀ ਆ ਆਹ ਪਹੀ ਦੀ ਗੱਲ ਹੈਗੀ ਜੀ, ਇਹ ਪਹੀ ਥੋੜ੍ਹੇ ਜਿਹੇ ਮੀਂਹ ਦੇ ਨਾਲ ਹੀ ਖਰਾਬ ਹੋ ਜਾਂਦਾ। ਸਾਡੀ ਭਾਬੀ ਵੀ ਆਉਂਦੀ ਵਿਚਾਰੀ ਨੱਠੀ ਮੀਂਹ ਦੇ ਵਿੱਚ, ਇਹ ਵੀ ਕੰਮ ਕਾਰ ਕਰਕੇ ਆਈ ਹੈ ਕਿਧਰੇ, ਆਪਣੀ ਡਿਊਟੀ ਨਿਭਾ ਕੇ ਆਈ ਹੈ। ਫੇਰ ਹੋ ਗਿਆ ਜੀ ਤੇਜ਼ ਪੂਰਾ, ਔਖਾ ਹੀ ਹੈ। ਪਰ ਮੀਂਹ ਜਿਹੜੇ ਹਿਸਾਬ ਉੱਪਰ ਬੱਦਲ ਖੜਾ, ਐਂ ਲੱਗਦਾ ਵੀ ਨਾ ਸਾਰੀ ਦਿਹਾੜੀ ਬੰਦ ਨਹੀਂ ਹੋਊਗਾ। ਆਹ ਦੇਖੋ ਪਾਣੀ ਕਿਹੜੇ ਹਿਸਾਬ ਨਾਲ ਇੱਥੇ ਵੱਧ ਰਿਹਾ।
ਅੱਜ ਸਾਡੇ ਵਾਲੇ ਇੱਧਰ ਵੀ ਚਾਰ ਇੰਚੀ ਪ੍ਰੈਸ਼ਰ ਆ ਰਿਹਾ ਪੂਰਾ। ਸਾਡੇ ਟੋਟਲ ਘਰ ਦਾ ਪਾਣੀ ਇੱਥੇ ਨੂੰ ਨਿਕਲਦਾ ਆ, ਫੁੱਲ ਪ੍ਰੈਸ਼ਰ ਆਇਆ ਪਿਆ ਉਹਨੂੰ, ਐਨ ਸਾਫ਼ ਪਾਣੀ ਹੈ। ਨਾਲੇ ਇਹ ਪਾਣੀ ਨੂੰ ਮਤਲਬ ਉਹ ਕੀਤਾ ਜਾ ਸਕਦਾ ਏ, ਆਪਣਾ ਧਰਤੀ 'ਚ ਤਾਰਿਆ ਜਾ ਸਕਦਾ ਏ।
ਆਈ ਦਾ ਬਾਈ ਛਤਰੀ ਲੈ ਜਾਂਦਾ, ਕਾਹਨੂੰ ਭਿੱਜਿਆ ਤੇਰਾ ਕਹਿ ਨਹੀਂ ਤਾਂ ਮੀਂਹ
ਅੱਛਾ, ਛਤਰੀ ਲੈ ਕੇ ਆ ਗਿਆ ਤੂੰ ਹਨਾ?
ਬੜੇ ਭਾਈ ਦਾ ਫਿਕਰ ਕਰਦਾ।
ਮੀਂਹ ਹੈ ਨਹੀਂ। ਹਾਂ, ਮੀਂਹ ਹੈ ਨਹੀਂ ਤਾਂ ਬਾਈ ਜਲ ਗਿਆ ਏ। ਵਿੱਚੇ
ਹਾਂ,
ਤੇ ਬਾਅਦ
ਲਹਾਤਾ ਗਿਆ।
ਅੱਛਾ, ਗੱਲਾਂ ਦੇਖ ਲੈ।
ਗਿਆ।
ਵੱਧ ਗਿਆ ਬਾਈ, ਹੁਣ ਪਾਣੀ ਉੱਪਰ ਤੇ ਆਇਆ ਫਿਰ।
ਜਦ ਘਟ ਗਿਆ ਤਾਂ ਤਾਂ ਨਿਕਲਿਆ ਤਾਂ ਬਾਹਰ ਨੂੰ ਮੈਂ, ਨਹੀਂ ਤਾਂ ਮੈਂ ਚੱਕਦਾ।
ਬਾਈ ਹੈਗਾ ਪਾਣੀ ਗਲੀ 'ਚ?
ਔਨ ਕਰ ਲੈ ਇੱਕ ਵਾਰ ਰੋਕ।
ਗਲੀ 'ਚ ਪਾਣੀ ਪੂਰਾ ਹੈ, ਇਹ ਕੋਈ ਦਿੱਕਤ ਨਹੀਂ ਹੈਗੀ, ਗਲੀ ਦੇ ਵਿੱਚ ਪਾਣੀ ਪੂਰਾ ਹੈ।
ਉਹ ਗਲੀ 'ਚ ਬਾਈ ਜਿਹੜੇ ਨਾਲੀਆਂ ਉਹ ਹੈਗੀਆਂ ਛੋਟੀਆਂ, ਕਾਬੂ ਨਹੀਂ ਹੁੰਦਾ ਪਾਣੀ ਉਹਨਾਂ ਤੇ, ਮੀਂਹ ਹੋ ਜਾਂਦਾ ਜ਼ਿਆਦਾ,
ਨਹੀਂ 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 ਨਹੀਂ, ਉਹ ਹੋਈ ਆ ਗੱਲ ਉੱਥੇ, ਗੱਲ ਹੋਈ ਵੀ ਆ ਕੋਈ ਉੱਥੇ।
ਅੰਡਰਗਰਾਉਂਡ ਕਰਨਾ ਪੈਣਾ।
ਪਿੱਛੇ ਥੋੜ੍ਹੀ ਗਲੀ ਨੀਵੀਂ ਆ, ਬਣਾਉਣੇ ਵਾਲਿਆਂ ਦੀ ਵੈਸੇ ਨਾ ਉਹਨਾਂ ਨੇ ਸੜਕ ਦੇ ਹਿਸਾਬ ਨਾਲ ਲਿਆ ਕੇ ਨੇੜੇ ਆ ਕੇ ਥੋੜ੍ਹੀ ਜਿਹੀ ਉੱਚੀ ਚੱਕਤੀ।
ਪਾਣੀ ਵੀ ਜ਼ਿਆਦਾ ਇਕੱਠਾ ਹੋ ਜਾਂਦਾ ਬਾਈ ਸਾਰੇ ਪਿੰਡ ਦਾ, ਫਿਰ ਸਾਂਭ ਨਹੀਂ ਹੁੰਦਾ, ਉਹ ਵੀ ਕਿਆ ਕਰੇ।
ਹੂੰ, ਲਓ ਜੀ, ਮਿਲੋ ਦਲਵੀਰ ਨੂੰ।
ਹੈੱਡਫੋਨ ਹੀ ਨਹੀਂ ਕੱਢਦਾ ਬਾਈ, ਪਤਾ ਨਹੀਂ ਕਿਆ ਹੋ ਗਿਆ ਇਹਨੂੰ।
ਇਹ ਫਿਰ ਸੁਣਦਾ, ਵੀਡੀਓ ਬਣਾ ਰਿਹਾ ਵਿੱਕੀ।
ਇਹ ਵੀਡੀਓ ਭਾਈ ਐਡਿਟ ਲੱਗਿਆ ਵਾ ਕਰਨਾ ਆਪਣੀ, ਕਹਿੰਦਾ ਮੀਂਹ ਹਟ ਤੇ ਪਹਿਲਾਂ ਪਹਿਲਾਂ ਚੜਾ ਕੇ ਛੱਡਣੀ ਹੈ, ਛੱਡਣੀ ਆ ਮੀਂਹ ਹਟਣ ਦੇ ਪਹਿਲਾਂ ਪਹਿਲਾਂ, ਸਲਾਬਾ ਹੋਣੇ ਨਹੀਂ ਦੇਣਾਗਾ ਵੀਡੀਓ ਨੂੰ, ਗਰਮੇ ਗਰਮ ਚੱਲਣ ਦੇ।
ਵਿੱਚੇ ਪਾ ਦੇਣੀ। ਹਾਂ, ਗਰਮੇ ਗਰਮ।
ਰੜਦੀ ਰੜਦੀ ਆਊ।
ਲਾਭਾ ਨਹੀਂ ਆਉਣ ਦੇਣਾ ਹੈ।
ਪਰੌਂਠਾ ਗਰਮਾ ਗਰਮ ਲਾਉਣਾ ਇਹਨੇ। ਸਤਿ ਸ੍ਰੀ ਅਕਾਲ ਜੀ।
ਠੀਕ ਗੱਲ ਜੀ।
ਅੱਜ ਮਿਹਰ ਸਿੰਘ ਬਹੁਤ ਦਿਨਾਂ ਬਾਅਦ ਇੱਧਰ ਨੂੰ ਆਇਆ, ਬਹੁਤ ਕੰਮ 'ਚ ਬਿਜੀ ਹੋ ਗਿਆ ਇਹ।
ਹਾਂ ਹਾਂ, ਬੀਜ ਨਹੀਂ ਹੈਗਾ
ਕਈ ਬੰਦੇ ਯਾਦ ਕਰ ਦਿੰਦੇ, ਕਹਿੰਦੇ ਮਿਹਰ ਸਿੰਘ ਨਹੀਂ ਆਉਂਦਾ ਹੁਣ ਤੇਰੀ ਵੀਡੀਓ 'ਚ, ਟਾਈਮ ਹੀ ਨਹੀਂ ਮਿਲਦਾ ਕੰਮ।
ਤੁਸੀਂ ਇੱਥੇ ਮਿਲਦਾ ਨਹੀਂ ਕਦੇ।
ਚੱਲ ਨਹੀਂ, ਇਹ ਕਹਿੰਦਾ ਤੂੰ ਨਹੀਂ ਇੱਥੇ ਮਿਲਦਾ, ਕਹਿੰਦਾ ਮੈਂ ਤਾਂ ਆਉਂਦਾ, ਤੂੰ ਨਹੀਂ ਮਿਲਦਾ।
ਮੈਂ ਨਹੀਂ ਮਿਲਦਾ
ਤੁਸੀਂ ਆਉਂਦੀ ਕਿਤੇ ਨਾ ਕਿਤੇ ਨਾ ਕਿਤੇ
ਕਿਧਰ ਕਿਤੇ ਗਿਆ ਬਈ ਹੁੰਦਾ। ਇਹ ਵੀ ਗੱਲ ਸੋਲਾਂ ਆਨੇ ਆ ਤੇਰੀ ਬਈ।
ਠੀਕ ਹੈ
ਉਹ ਕਿਆ ਕਰੀਏ, ਜਾਣਾ ਪੈਂਦਾ, ਲੋਕਾਂ ਦੇ ਦੁੱਖ ਸੁੱਖ ਵੀ ਸੁਣਨੇ ਪੈਂਦੇ, ਆਪਣੇ ਦੁੱਖ ਸੁੱਖ ਵੀ ਹੈਗੇ ਆ।
ਇਹ ਤਾਂ ਹੈਗਾ।
ਹਾਲ ਮੇਰਾ ਟਾਈਮ ਕਿੰਨਾ ਹੋ ਗਿਆ ਦੇਖ ਲਓ, ਮੇਰੇ ਅੱਜ ਕਚਹਿਰੀਆਂ ਦੇ ਵਿੱਚ ਹਾਲ ਮੇਰੀ ਤਰੀਕ ਹੈ, ਮੈਂ ਜਾਣਾ ਉੱਥੇ, ਦੇਖ ਲਓ ਅੱਜ
ਸਾਢੇ ਨੌ ਹੋ ਗਏ।
ਸਾਢੇ ਨੌ ਹੋ ਗਏ।
ਸਾਢੇ ਨੌ ਹੋ ਗਏ। ਚੱਲ ਮੈਂ ਕਰਦਾ ਉਹਨੂੰ ਫੋਨ, ਵੈਸੇ ਅੱਜ ਤਾਂ ਜਵਾਬ ਹੀ ਆਉਣਾ ਅੱਜ।
ਆਦਾ ਆਇਆ ਤਾਂ ਬਿੰਦੇ ਦਾ ਫੋਨ ਮਾਣੇ ਮਾਜਰੇ ਤੇ।
ਅੱਛਾ ਠੀਕ,
ਹਾਂ, ਕਹਿੰਦਾ ਗੱਲ ਕਰਾ ਦੀ। ਮਾਂ ਮੀਂਹ ਪੈਂਦਾ, ਫੋਨ ਪਿਆ ਮੰਜੇ ਪਰ, ਬਾਈ ਬਾਹਰ ਨੂੰ ਨਿਕਲਿਆ ਵਾ, ਕਹਿੰਦਾ ਜਦ ਆ ਕੇ ਗੱਲ ਕਰਾ ਦੂੰ।
ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਕਰ ਦਿੰਦੇ ਹਾਂ ਗੱਲ।
ਮੀਂਹ ਥੋੜਾ ਦੁਬਾਰਾ ਤੇਜ਼ ਹੋ ਗਿਆ।
ਮੀਂਹ ਬਹੁਤ ਤੇਜ਼ ਆ ਬਾਈ।
ਫੇਰ ਤੇ ਜੋ ਮੈਂ ਤਾਂ ਆਪ ਉਹੀ ਗੱਲ ਕਹਿ ਰਿਹਾ।
ਬਾਈ ਇਹ ਗੁੰਮ ਜਾ ਪੈਂਦਾ ਨਾ, ਖੜ ਕੇ ਪੈਣਾ ਦੇਖ ਲਈ।
ਇਹ ਕਰੂਗਾ ਕੁਛ।
ਇਹਨੇ ਚੋਈ ਇਹਨੇ ਚੋਈ ਗੇਰਨੀ ਆ ਬਸ, ਹੋਰ ਕੁਝ ਨਹੀਂ ਕਰਨਾ।
ਹਾਂ, ਆ ਹੁਣ ਪੈਣ ਵੀ ਤਾਂ ਆਰਾਮ ਨਾਲ ਲੱਗਿਆ, ਅੱਗੇ ਤਾਂ ਹੱਲਾ ਹੱਲਾ ਬਹੁਤ ਕਰਦਾ ਹੈ ਵੀ ਆ ਗਿਆ ਆ ਗਿਆ ਹੁਣ।
ਉਹ ਚੋਰੀ ਦਾ ਝਾੜ ਵਧਾਉਂਦਾ ਇਹ। ਹਾਂ ਬਾਈ,
ਵਧਾਉਂਦਾ ਨਹੀਂ ਇਹ ਤਾਂ ਟਾਈਮ ਵਧਾਉਂਦਾ।
ਚੋਈ ਦਾ ਝਾੜ ਸਾਡੇ ਵਾਲੀ ਚੋਈ ਦਾ ਝਾੜ ਤਾਂ ਘਟਦਾ ਹੀ ਹੈ, ਵਧਣਾ ਤਾਂ ਹੈ ਨਹੀਂ ਉਹਨੇ, ਉਹਨੇ ਆਪਣੇ ਹਿਸਾਬ ਗਲੇ ਚੱਲਣਾ ਹੈ,
ਹਾਂ ਹਾਂ, ਹੁਣ ਪਾਣੀ ਚੱਲ ਪੈਣਾ ਨੇ, ਸੁੱਕਣੇ ਨਹੀਂ ਸਾਲੇ, ਨੱਕੇ ਲਾਉਣੇ ਪੈਣੇ ਟੋਭਿਆਂ ਨੂੰ, ਤਾਂ ਜਾ ਕੇ ਪਾਣੀ ਉਹਦੇ ਤੇ ਬੰਦ ਚੜਨਾ ਉੱਪਰ।
ਹੂੰ
ਲਗਾਤਾਰ ਚੱਲਣਾ। ਉਹ ਚੋਈ ਵਿੱਚ ਤੇ ਅੱਗੇ ਕਿਹੜੇ ਬਹੁਤ ਕੁਛ ਹੁੰਦਾ, ਬਾਬਾ ਨਾਨਕ ਪਤਾ ਨਹੀਂ ਕਿੱਧਰ ਤੇ ਸਾਡਾ ਹੋਰ ਪਾਸੇ ਤੇ ਬੁੱਤਾ ਸਾਰੀ ਜਾਂਦਾ ਉਹ।
ਹੂੰ
ਹਾਂ,
ਹਾਂ ਇਹ ਤਾਂ ਹੈ ਹੀ।
ਹੈਂ, ਹੋਰ ਪਾਸੇ ਤੇ ਸਾਰੀ ਜਾਂਦਾ ਬੁੱਤਾ ਭਾਈ ਚੋਈ।
ਵੈਸੇ ਜੀਰੀਆਂ ਵਾਸਤੇ ਹੁਣ ਹੈ ਖਰਾਬ ਆ ਇਹ।
ਇਹ ਤਾਂ ਗੱਲ ਹੈਗੀ ਆ, ਇਹ 'ਚ ਕੋਈ ਸ਼ੱਕ ਨਹੀਂ ਹੈਗੀ ਜੀ।
ਹਾਂ, ਮਿੱਸਰ ਦੀਆਂ ਲੰਮ ਗੱਲਾਂ ਵਿੱਚ ਚੱਲ ਤੋਤੇ ਤਾਤਾ ਦਾ ਤਾਂ ਮਾਰ ਦੇਣਾ, ਜਿਹੜੇ ਹਿਸਾਬ ਨਾਲ ਮੀਂਹ ਪੈਂਦਾ ਸਾਲਾ, ਤੋਤਾ ਤਾਂ ਹੋ ਜਾਣਾ ਫੱਟੜ।
ਹਾਂ,
ਮਾਸੜ ਦਾ ਹੀ।
ਲਾਈਵ ਹੋਇਆ ਉਹ ਲੋੜ।
ਵੀਡੀਓ ਦੀ ਲੋੜ ਹੀ ਨਹੀਂ
ਹਾਂ ਠੀਕ ਆ, ਮੀਂਹ ਬਹੁਤ ਪੈ ਰਿਹਾ।
ਹੈ।
ਹਾਂ,
ਹਾਂ, ਮੀਂਹ ਬਹੁਤ ਪੈ ਰਿਹਾ, ਸਹੀ ਗੱਲ ਆ। ਉਹ ਲਾਈਵ ਹੀ ਹੋ ਗਿਆ, ਸਭ ਤੇ ਮੂਹਰੇ ਨਿਕਲ ਗਿਆ ਹੋ ਕਹਿੰਦਾ ਹਟ ਪਿੱਛੇ।
ਨਾਲ ਲੈ ਕੇ ਵਿੱਚ ਹਟਦੇ ਜੀ ਮਾਸੜ ਨੂੰ
ਅੱਛਾ, ਚਾਨਣਾ ਜਿਹਾ ਨਿਕਲਿਆ ਹੈ ਇੱਧਰਲੇ ਪਾਸੇ ਤੇ ਹੁਣ।
ਆ ਬੱਦਲ ਆਇਆ ਵੀ ਇੱਧਰ ਤੇ ਹੀ ਆ ਇਹ।
ਮੈਂ ਤਾਂ ਹੁਣ ਲੱਗ ਕੇ ਇੱਧਰ ਨੂੰ ਨਾ ਹੁੰਦਾ ਅੱਗੇ ਦਿੱਤਾ।
ਬੱਦਲ ਆਇਆ ਇੱਧਰ ਵੀ ਸਾਰਾ ਇਹ।
ਚਾਨਣਾ ਨਿਕਲਿਆ ਆ ਵੀ ਭਰ ਚੱਲੀ ਉਰੇ, ਸਾਰਾ ਹੀ ਭਰ ਚੱਲਿਆ। ਆਹ
ਕਿੱਥੇ ਯਾਰ, ਆ ਜਾ।
ਉਹ ਗੱਲ ਕਰਦਾ ਨਹੀਂ।
ਇਹਨੇ ਮੁੜ ਕੇ ਇਹਨੇ ਮੁੜ ਕੇ ਆਪਣੇ ਧਾਨਾਂ ਚ ਨੂੰ ਨਿਕਲਣਾ ਵੀ ਕੀ ਸਾਰੇ ਪਾਣੀ ਨੇ ਇੱਥੇ ਨੂੰ।
ਇਹ ਪਾਣੀ ਨੇ ਉੱਥੇ ਨੂੰ ਨਿਕਲਣਾ ਸਾਰੇ ਨੇ ਉੱਥੇ ਨੂੰ।
ਹਾਂ
ਉੱਥੇ ਉਹ ਇਹਨੇ ਐ ਜਾ ਕੇ ਉਹ ਟੋਬੇ 'ਚ ਫਿਲਟਰ ਹੋ ਗਏ ਐ ਜਾਣਾ।
ਹਾਂ, ਨਾ ਨਹੀਂ, ਇਹ ਪਾਣੀ ਨੇ ਉੱਥੇ ਜਾ ਕੇ
ਫਿਲਟਰ ਹੋ ਕੇ ਜਾਂਦਾ ਸਾਡੇ ਕੋਲ।
ਹਾਂ,
ਉੱਥੇ ਤੋਂ ਫਿਰ ਇਹਨੇ ਮ- ਮਤਲਬ ਯੂਰੀਆ ਔਰ ਡਾਇਆ ਚੱਕ ਕੇ ਫਿਰ ਸਾਡੇ ਖੇਤ ਚ ਪਾਉਣਾ ਜਾ ਕੇ, ਐਂ ਕਹਿ।
ਫੇਰ ਤੁਰਨਾ ਇੱਧਰ ਨੂੰ। ਇਹ ਤਾਂ ਖਾਲੀ ਆ ਇਹ।
ਅਜੇ ਤਾਂ ਗੱਲ
ਹਲੇ ਬੂਝਾ ਘਾਟਾ ਹੋਰ ਕਰਨਾ ਉਹਨੇ।
ਹੱਦ ਹੋ ਗਈ ਤੁਹਾਡੀ।
ਹੁਣ ਤਾਂ ਬੂਝੇ ਵਾਲਾ ਲੰਘ ਗਿਆ ਟਾਈਮ।
ਆ ਨਹੀਂ ਨਹੀਂ।
ਬੂਝੇ ਦਾ ਹੋਲ ਜਿਹੜਾ ਹੁਣ ਤਾਂ ਵੱਢਣ ਦਾ ਮੌਕਾ, ਵੱਢਣ ਦਾ ਹੀ ਮੌਕਾ ਦੇ ਦੇਵੇ ਸਾਰਿਆਂ ਨੂੰ, ਸਾਨੂੰ ਨਹੀਂ ਗੱਲਾਂ ਨੂੰ ਸਾਰਿਆਂ ਨੂੰ ਦੇ ਦੇਵੇ।
ਸਭ ਨੂੰ ਆ ਬਾਈ।
ਹੂੰ
ਨਹੀਂ ਇਹ ਜਿਹੜੇ ਹਾਲਾਤ ਰੋਜ਼ੇ ਮੀਂਹ ਆਉਣ ਲੱਗ ਗਿਆ, ਜਦ ਲੋੜ ਤੀ ਜਦ ਆਇਆ ਨਹੀਂ, ਹੁਣ ਲੋਕਾਂ ਨੂੰ ਲੋੜ ਨਹੀਂ ਹੋਣੇ, ਕਹਿੰਦਾ ਮੈਂ ਰੋਜ਼ੇ ਪੈਣਾ।
ਹੂੰ
ਵੱਢ ਦੇ ਟਾਈਮ ਤੱਕ ਇਹ ਪਈ ਜਾਣਾ, ਇਹ ਵੀ ਦੇਖ ਲਿਓ ਨਾਲੇ।
ਇਹ ਵੀ ਗੱਲ ਹੈਗੀ ਹੈ, ਸਹੀ ਗੱਲ ਆ ਫਿਰ।
ਇਹ ਵੀ ਨਹੀਂ ਵੀ ਹਾਂ ਵੀ ਹੁਣੇ ਹੁਣ ਵੱਢ ਦੇ ਟਾਈਮ ਤੱਕ ਪਈ ਹੋ ਜਾਣਾ।
ਹੂੰ
ਉਹਨਾਂ ਨੇ ਸੌਣ ਸੁੱਕਾ ਕੱਢਿਆ ਹੋਇਆ, ਹੁਣ ਕਰੂੰਗਾ ਕੁਝ ਇਹ।
ਹਾਂ ਨਹੀਂ, ਮੇਰੀ ਗੱਲ ਸੁਣ, ਜਿੰਨੇ ਵੀ ਸਾਰੇ ਬਿਜ਼ਨਸ ਆ ਸਾਰੇ ਸਾਲੇ ਛੱਤ ਦੇ ਥੱਲੇ ਹੁੰਦੇ ਆ।
ਹੂੰ ਹੂੰ
ਤੇ ਕੋਈ ਫੈਕਟਰੀ ਲਾ ਲਾ, ਉਹਨਾਂ ਨੇ ਛੱਤ ਪਾਈ ਵੀ ਆ, ਕੋਈ ਦੁਕਾਨਦਾਰੀ ਲਾ ਲਾ।
ਹੂੰ ਹੁਣ ਕੋਈ ਆ ਜੀ ਚਾਰ ਪੰਜ ਲੱਖ ਦਾ ਸਮਾਨ ਪਾਇਆ ਪਿਆ ਹੁੰਦਾ, ਜਿੰਦਾ ਦੋ ਵਾਰ ਲਾ ਕੇ ਦੇਖਦਾ ਵੀ ਲੱਗ ਗਿਆ ਵੀ ਲੱਗ ਕਿਤੇ ਖੁੱਲਾ ਨਾ ਜਾਏ,
ਹਾਂ,
ਆਪਾਂ ਨੇ ਕਿੱਲੇ ਆਪਣਾ ਸਾਰਾ ਕੁਝ ਐਕਣੀ ਓਪਨ ਹੈ, ਮਹਾਰਾਜ ਦੇ ਹੱਥ ਆ ਸਾਰਾ ਕੁਝ।
ਇੱਕਣੀ ਪਿਆ ਕੰਮ। ਹਾਂ, ਬਖਸ਼ਦਾ ਫੇਰ ਨਹੀਂ
ਬਖਸ਼ ਦਾ ਫੇਰ ਨਹੀਂ, ਫੇਰ ਕਹਿੰਦਾ ਹਟ ਜਾਓ।
ਨਾ ਨਾ ਨਹੀਂ, ਜੇ ਉਹ ਇਹੋ ਜਿਹੇ ਡਰਾਬੇ ਨਾ ਨਾ ਦਵੇ ਤਾਂ ਜੱਟਾਂ ਨੂੰ ਜੱਟਾਂ ਨੂੰ ਰੱਬ ਵੀ ਚੇਤੇ ਨਹੀਂ ਆਉਂਦਾ।
ਤੇ ਭੁੱਲ ਵੀ ਜਾਈਏ ਅਸੀਂ।
ਮੈਂ ਤੈਨੂੰ ਦੱਸਾਂ ਗੱਲ।
ਨਾ ਨਾ, ਇਹ ਦੋ ਮਹੀਨੇ ਭੁੱਲੇ ਜਾਂਦੇ ਜਾਂ ਪੜਦੇ
ਚੱਲ ਕਹਿੰਦੇ ਪਿੱਛੇ ਹਟੋ ਤਾਂ ਬੱਲੀ ਬੱਲੀ ਕੱਲੀ ਆਵਾਜ਼ਾਂ ਮਾਰਦੀ ਆ।
ਦਸ ਮਹੀਨੇ ਉਹਦੀ ਰਜਾ 'ਚ ਰਹਿੰਦੇ ਆ, ਇਹ ਦੋ ਮਹੀਨੇ ਭੁੱਲ ਜਾਂਦੇ ਆ। ਮਹੀਨਾ ਕਣਕ ਦਾ, ਮਹੀਨਾ ਧਾਨਾਂ ਦਾ।
ਕਹਿੰਦਾ ਇੱਕ ਬੰਦਾ ਹੁੰਦਾ ਤਾਂ ਕਹਿੰਦਾ ਕੱਲੀ ਕੱਲੀ ਬੱਲੀ ਬਾਜਾਂ ਮਾਰੇ, ਜਟਾ ਕਤਲ ਕਰਿਆ ਸ਼ਾਮ ਨੂੰ ਚੜਾ ਲੂੰਗੀ।
ਹਾਂ ਹਾਂ,
ਕਹਿੰਦਾ ਐਕੜਾਂ ਦੇ ਬੰਦੇ ਵੀ ਹੋਲੇ ਦੇਖ ਲੈ
ਪੈ ਗਿਆ ਡਾਊਨ ਪੈ ਗਿਆ।
ਮਾਰ ਕੇ ਜਾਣਦਾ ਬਸ ਉਹਨੇ ਆਪ- ਆਪੇ ਰੱਖਣੇ ਟਿਕਾਣੇ। ਅਸੀਂ ਤਾਂ ਬਹੁਤ ਕੁਝ ਕਹਿੰਦੇ ਆ, ਇਹ ਤਾਂ ਬਹੁਤ ਕੁਝ ਕਹਿੰਦੇ। ਲੋ ਜੀ, ਘਟਿਆ ਤਾਂ ਹੈ, ਬਾਕੀ ਦੇਖਦੇ ਹਾਂ ਥੋੜੀ ਦੇਰ ਤੱਕ।
ਉਹ ਬਸ ਕਰ ਹੁਣ ਮੁੱਕ ਗਈ।
ਉੱਪਰ ਵੀ ਹਿਸਾਬ ਕਿਤਾਬ ਜਾਂ ਪਤਾ ਨਹੀਂ ਕਿੱਧਰ ਚਲੇ ਗਏ ਲੰਗਰ ਪਾਣੀ। ਇਹ ਵੀਰ ਕਿੱਧਰ ਚਲੇ ਗਈ? ਇਹ ਤਾਂ ਸੰਦੀਪ ਵੀ ਨਹੀਂ ਹੈਗੀ। ਪੰਗ ਬਾਹਰ ਬੋਲਦਾ ਪੰਗ ਮੇਰਾ ਪੁੱਤ, ਮੀਂਹ ਚ ਲੱਗਿਆ ਵਾ ਨਹਾਉਣ ਮੇਰਾ ਪੁੱਤ। ਓ ਜਨੇ ਕਾਕੇ, ਮੀਂਹ ਚ ਲੱਗਿਆ ਵਾ ਨਹਾਉਣ। ਹਾਂ, ਕਿਆ ਹੋ ਗਿਆ ਤੁਹਾਨੂੰ? ਕਿਆ ਲੱਗਿਆ ਵਾ ਕਰਨ?
ਪਾਣੀ ਦਾ ਹੈਗਾ ਹੀ ਆ
ਮੈਂ ਦੀ
ਇਹ ਜਨੇ ਕਾਕੇ ਕਾ
ਜਾਂਦਾ।
ਮੈਂ ਦੀਦੀ ਨੂੰ ਕਿਹਾ ਵੀ ਮੀਂਹ ਦਾ ਕੁਛ ਨਹੀਂ ਪਤਾ ਕਦ ਆ ਜਾਣਾ, ਵੀ ਤੁਸੀਂ ਰਹਿਣ ਤੋਂ ਪਾਣੀ ਕੱਢਣ ਨੂੰ।
ਹਾਂ, ਇਹਨੂੰ ਕਿਆ ਦੇ ਗਿਆ? ਤੈਨੂੰ ਕਿਆ ਹੋ ਗਿਆ
ਹਾਂ, ਇਹ ਤਾਂ ਕਹਿ ਤੈਨੂੰ ਪਤਾ ਕੁੜੀ ਵਿੱਚ ਆ ਕੇ ਬਹਿੰਦੀ ਹੈ ਪਾਣੀ ਦੇ ਆ, ਫਿਰ ਅਲਮਾਰੀ ਚ ਝੜਕਾ।
ਪੰਗ? ਮੈਨੂੰ ਅਜੇ ਚਾਚੀ ਕਾ ਪਾ ਦੋ ਪਹਿਲਾਂ ਮੇਰੇ ਪੁੱਤ ਇੱਧਰ।
ਆਪ ਹੀ ਕੰਮ ਕਰਨਾ ਹੈ। ਕੰਮ ਕਿਆ?
ਅਸੀਂ ਅਸੀਂ ਕੰਮ ਕਰਨਾ ਹੈ।
ਇਧਰ ਮੂੰਹ ਕਰ ਮੇਰੇ ਵੱਲ ਪਹਿਲਾਂ।
ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਲੈ, ਤਾਂ ਤੜੀਆਂ ਕਾਲਾ ਬੁਲਾ ਦੇ।
ਬੋਲ ਤਾਂ ਕਰੀ, ਮੂੰਹ ਤੇ ਬੋਲ ਕੇ ਦੱਸ।
ਠੀਕ ਆ।
ਸਤਿ ਸ੍ਰੀ ਅਕਾਲ ਜੀ, ਹੈ ਨਾ? ਹਾਂ ਮੇਰੇ ਪੁੱਤ, ਤੇਰੀ ਤੇਰੀ ਮੰਮੀ ਆ ਦੇਖ ਲੈ, ਤੈਨੂੰ ਖੇਲਣ ਨਹੀਂ ਦੇਣੀ। ਤੇਰੇ ਵਾਸਤੇ ਮੈਨੂੰ ਪਤਾ ਤਾਂ ਵੀ ਤੈਂ ਸਾਡੇ ਘਰ ਆਉਣਾ, ਤੇਰੇ ਵਾਸਤੇ ਸਵੀਮਿੰਗ ਪੂਲ ਚਾਹੀਦਾ ਮੈਨੂੰ। ਮੈਂ ਸਵੀਮਿੰਗ ਪੂਲ ਬਣਾ ਕੇ ਰੱਖਿਆ ਵਾ, ਇਹ ਸਾਲੇ ਸਵੀਮਿੰਗ ਪੂਲ ਵੀ ਨਹੀਂ ਬਣਨ ਦਿੰਦੇ। ਸਤਿ ਸ੍ਰੀ ਅਕਾਲ ਤਾਂ ਕਿਆ ਬਣਾਉਣੀ ਇਹਨੇ? ਬੁਲਾ ਸਤਿ ਸ੍ਰੀ ਅਕਾਲ ਪਹਿਲਾਂ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ ਵੀਰ ਜੀ ਬੋਲਣ ਲੱਗ ਗਈ।
ਤੁਹਾਨੂੰ ਪਤਾ ਵੀ ਆਹ ਗੱਲ ਸਾਰੀ ਕੰਧ ਨੂੰ ਸਲਾਬ ਚੜ ਗਈ।
ਸਲਾਬ।
ਸਲਾਬ।
ਲਾਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਦੀਦੀ ਨੇ ਮੀਂਹ ਨੇ ਫੇਰ ਆ ਜਾਣਾ।
ਹਾਂ, ਫਿਰ ਆ ਜਾਣਾ ਤਾਂ।
ਠੀਕ ਹੈ, ਵੀ ਆ ਪਾਣੀ ਆਪਾਂ ਫਿਰ ਬਾਅਦ ਚ ਇਕੱਠੇ ਹੀ ਕੱਢ ਦਾਂਗੇ।
ਮੇਰੀ ਗੱਲ ਸੁਣ, ਇਕੱਠੇ ਕੱਢ ਦਾਂਗੇ ਤਣੀ ਤੈਨੂੰ ਵੀ ਛਿੱਤਰ ਖਾਣ ਦੀ ਆਦਤ ਪੈ ਗਈ।
ਕਿਹਨੇ ਮਾਰਨੇ ਛਿੱਤਰ ਦੱਸ, ਕਿਹਨੇ ਮਾਰ, ਕੌਣ ਮਾਰ ਦੂ ਛਿੱਤਰ ਇਹਦੇ?
ਗਾਲਾਂ ਖਾਣ ਦੀ। ਪਤਾ ਕਿ ਪਾਪਾ ਜੀ ਆ ਕੇ ਜਦੋਂ ਬੋਲਣ ਲੱਗ ਜਾਂਦੇ ਆ।
ਨਹੀਂ, ਇਹਨੂੰ ਛਿੱਤਰ ਕੌਣ ਮਾਰੂਗਾ? ਪਰ ਮੈਨੂੰ ਇਹ ਗੱਲ ਦਾ ਜਵਾਬ ਦੇ।
ਇੱਕ ਮਿੰਟ ਗੱਲ ਸੁਣ ਮੇਰੀ, ਇਹੋ ਕਿਸੇ ਦੀ ਔਕਾਤ ਤਾਂ ਹੈ ਨਹੀਂ ਕੋਈ ਛਿੱਤਰ ਮਾਰੂਗਾ।
ਹਾਂ,
ਮੇਰੀ ਗੱਲ ਸੁਣ, ਪਾਪਾ ਜੀ ਨੇ ਆ ਕੇ ਜਦੋਂ ਬੋਲਣ ਲੱਗ ਜਾਣਾ
ਕਿੱਦਾਂ
ਪਾਪਾ ਜੀ ਕਹਿੰਦੇ ਮੇਰੇ ਮੁੰਡਿਆਂ ਨੇ ਇਹ ਟੋਆ ਕਾਤੇ ਛੱਡਿਆ, ਤਾਂ ਮੈਨੂੰ ਐ ਪੁੱਛਦੇ ਆ।
ਉਹਨਾਂ ਨੇ ਉਹਨੂੰ ਪਾਪਾ ਜੀ ਤੁਹਾਨੂੰ ਕਹਿੰਦੇ ਨਹੀਂ, ਸਾਨੂੰ ਲੱਗ ਜਾਂਦੇ ਆ ਕਹਿਣ,
ਇਹ ਕੁੜੀ ਨੂੰ ਕਦੇ ਕਹਿੰਦੀ ਸਵੀਮਿੰਗ ਪੂਲ ਨਹਾ ਲਾ ਪੁੱਤ, ਚੱਲ ਨਹਾ ਲਾ ਪੁੱਤ।
ਰਹਿਣ ਦੇ ਨਾਤੀ ਹੋਈ ਆ, ਸਵਿਮਿੰਗ ਪੂਲ ਚ ਨਹਾ ਲਾ।
ਸਾਨੂੰ ਲੱਗ ਜਾਂਦੇ ਆ ਕਹਿਣ ਆ ਪਤਾ ਨਹੀਂ ਕਾਹਦੇ। ਜਿੱਥੇ ਇੱਕ ਦੇਖ ਲੈ ਨਾ, ਜਿੱਥੇ ਤੁਸੀਂ ਕੰਮ ਛੱਡਤਾ ਬਸ ਛੱਡਤਾ, ਉੱਥੇ ਹੀ ਸਾਰਾ ਕੁਝ ਉੱਥੇ ਹੀ ਹੋ ਪਿਆ।
ਇਹ ਇੱਕ ਗੱਲ ਐ, ਮੀਂਹ ਵੀ ਨਾ ਪੈਣੇ ਨੇ, ਧਾਨ ਤਾਂ ਵਧੀਆ ਹੋਣੇ ਆ।
ਨਹੀਂ ਦੀ ਗੱਲ ਨਹੀਂ,
ਇੱਕ ਤਾਂ ਧਾਨਾਂ ਤੇ ਇਹਨਾਂ ਨੇ ਆਪਾਂ ਨੂੰ ਲਵਾਰੀਆਂ ਦਵਾਉਣੀਆਂ, ਇੱਕ ਗੱਦੇ ਲਵਾਉਣੇ ਆ।
ਮੈਨੂੰ ਤਾਂ ਯਕੀਨ ਨਹੀਂ,
ਬਈ ਗੱਲ ਸੁਣ ਲਓ, ਹਾਂ ਮੈਂ ਸਿੱਧੀ ਜੀ ਗੱਲ ਤੁਹਾਨੂੰ ਦੱਸਾਂ, ਜੇ ਧਾਨ ਵਧੀਆ ਹੋਏ ਤਾਂ ਤੁਹਾਨੂੰ ਦਵਾਉਣਾ, ਨਹੀਂ ਮੈਂ ਸਤਨਾਮ ਵਾਹਿਗੁਰੂ ਮੇਰਾ ਮੈਂ ਪਹਿਲਾਂ ਕਹਿ ਦਿੱਤਾ।
ਮੈਨੂੰ ਤਾਂ ਯਕੀਨ ਨਹੀਂ ਹੈਗਾ।
ਹਾਂ
ਤੈਨੂੰ ਹੈਗਾ ਤਾਂ ਗੱਲ ਵੱਖਰੀ ਹੈ।
ਇਹ ਪਰਮਾਤਮਾ ਮੀਂਹ ਨਾ ਪਾ, ਜਿਹੜੇ ਧਾਨਾਂ ਨੂੰ ਦਾਣੇ ਆਏ ਉਹ ਨਿਕਲੇ ਆਉਣ ਦੇ।
ਇੱਕ ਤਾਂ ਚੀਜ਼ ਫੂਕਣੀ ਹੁੰਦੀ ਹੈ, ਲਿਆਣੀ ਹੁੰਦੀ ਆ। ਉਹ ਤਾਂ ਟਾਈਲਾਂ ਤੇ ਅੱਗ ਲੱਗੀ ਹੋਈ ਆ, ਇੱਥੇ ਲਾ ਦੋ ਉਹਨਾਂ ਨੂੰ
ਅੱਜ ਤੇਰੀ ਗਾਲਾਂ ਬੀਪੀ।
ਦੋ ਤਸਲੇ ਦੀ ਮਿੱਟੀ ਦੇ ਗਿਰਨੇ।
ਵੈਸੇ ਛੱਡਿਆ ਕਾਤੇ ਤਾਂ ਟੋਆ?
ਸੁਖਵੀਰ, ਤੈਨੂੰ ਲੱਗਦਾ ਵੀ, ਸੁਖਵੀਰ ਤੈਨੂੰ ਲੱਗਦਾ ਵੀ ਮੈਂ ਕਾਹਤੇ ਤੇਰੀਆਂ ਗੱਲਾਂ ਸੁਣ ਰਿਹਾ? ਇਹ
ਪਾਪਾ ਜੀ ਕਹਿੰਦੇ ਟੋਆ ਛੱਡਿਆ ਕਾਤੇ ਤਾਂ ਇਹ।
ਬਸ ਕਰੋ, ਬਸ ਕਰੋ।
ਹੈ ਕੁੜੀ ਵਾਸਤੇ ਸਵੀਮਿੰਗ ਪੂਲ ਬਣਾਇਆ ਤਾਂ ਮੈਂ।
ਕਹਿੰਦੇ ਇਹਨਾਂ ਨੇ ਕ- ਪਤਾ ਪਾਪਾ ਜੀ ਲੱਗ ਜਾਂਦੇ ਸਾਨੂੰ ਬੋਲਣ, ਇਹਨਾਂ ਨੇ ਆਪ ਤਾਂ ਕੁਛ ਕਰਨਾ ਨਹੀਂ ਤੇ ਭਾਈ ਤੁਸੀਂ ਉੱਥੇ ਤੇ ਪਾਣੀ ਕੱਢ ਲਿਆ ਕਰੋ। ਮੈਨੂੰ ਐਂ- ਕਹਿੰਦੇ ਇੱਕ ਦਿਨ ਮੈਨੂੰ ਖੜਾ ਕੇ ਕਹਿੰਦੇ ਕਹਿੰਦੇ ਪਹਿਲਾਂ ਮੈਨੂੰ ਐ ਦੱਸ ਭਾਈ ਆ ਕਾਹਦੇ ਖਾਤਰ ਛੱਡਿਆ?
ਸੁਖਵੀਰ
ਮੈਂ ਕਿਹਾ ਤੁਸੀਂ ਆਪਣੇ ਮੁੰਡੇ ਨੂੰ ਪੁੱਛ ਲਓ ਜੀ।
ਨਹੀਂ, ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਜਿਹੜਾ ਇਹ ਪਾਣੀ ਖੜਾ ਉਰੇ ਵਿਗਾੜ ਕਿਆ ਕਰਦਾ?
ਵੀਰ ਜੀ ਸਲਾਬ ਆਉਂਦੀ ਆ ਕੰਧ ਆ ਦੇਖਿਓ, ਅਰੇ ਆਈ,
ਕਹਿੰਦੇ ਵਿਗਾੜ ਕਿਆ ਕਰਦਾ, ਵਿਗਾੜ ਦੱਸ ਦੇ ਕਿਆ ਕਰਦਾ, ਦੱਸ ਦੇ ਮਾੜਾ ਜਿਹਾ।
ਅਰੇ ਇੱਕ ਰੰਗ ਉਤਰਿਆ ਹੋਇਆ।
ਇਹ ਉਹ ਪਾਣੀ ਕਰਕੇ ਉਤਰਿਆ ਵਾ ਇਹ।
ਫੇਰ ਪਤਾ ਵੀਰ ਜੀ ਨੇ ਕੀ ਕਹਿਣਾ? ਬੱਛ ਤੁਹਾਡਾ ਤਾਂ ਟੱਬਰ ਦਾ ਦਿਮਾਗ ਨਹੀਂ ਹੈਗਾ, ਆਪਾਂ ਇਹ ਗੰਦ ਪਾਇਆ।
ਨਹੀਂ ਉਹ ਗੱਲ ਤਾਂ ਖਾਧੀ ਖੜੀ ਜਿਹੜੀ ਆ ਕੁੜੀ ਨੂੰ ਥਾਪੜ ਦਿੰਦੀ ਆ ਉਹ ਘੜੀ 'ਚ
ਹੱਸਦੀ ਆ ਥਾਪੜ।
ਕਾਹਤੇ ਥੱਪੜਦੀ ਆ ਇਹ ਕੁੜੀ ਨੂੰ?
ਗੰਦੇ ਪਾਣੀ 'ਚ ਬਹਿੰਦੀ ਆ।
ਨਾਲਾ ਪੁੱਤ, ਨਾਲਾ ਪੁੱਤ, ਨਾਲਾ ਮੇਰਾ ਪੁੱਤ, ਨਾਲਾ।
ਹਾਂ ਨਹਾ ਲਓ, ਨਹਾ ਲਾ ਪੁੱਤ, ਤੁਸੀਂ ਵੀ ਨਹਾ ਲਓ,
ਹਾਏ ਫਰਾਕ ਗਿੱਲੀ ਵੀ ਕਰ ਲਈ।
ਮਾਰੋ ਗੋਤਾ ਆ ਜਾਓ।
ਸਭੀ ਤੇ ਹੁਣ ਜਦ ਉੱਪਰ ਬੱਦਲ ਦਾ ਖੜਾ ਪੂਰਾ ਹੈਂ।
ਚਲੇ ਜਾ ਰੱਬਾ।
ਨਹੀਂ ਸੁਣ ਮੇਰੀ ਗੱਲ, ਉਹ ਤਾਂ ਉਹਦੀ ਮਰਜ਼ੀ ਆ, ਨਾ ਸਾਡੇ ਕਿਸੇ ਤੇ ਉਹਨੇ ਆਉਣਾ, ਨਾ ਸਾਡੇ ਕਿਸੇ ਤੇ ਉਹਨੇ ਜਾਣਾ, ਠੀਕ ਹੈ ਨਾ?
ਇਹ ਤਾਂ ਹੈ, ਸਹੀ ਗੱਲ ਹੈ।
ਮੈਂ ਗੱਲ ਐਂ ਕਹਿੰਦਾ ਵੀ ਆਹ ਤਾਂ ਦੁਬਾਰੇ ਫੇਰ ਭਰ ਜਾਣਾ ਇਹ,
ਮੈਂ ਵੀ ਤਾਂ ਉਹੀ ਸਮਝਾਉਂਦੀ ਫਿਰਦੀ।
ਕਹ ਮੈਂ ਫੇਰ ਕੱਢ ਦੂੰਗੀ, ਐਂ ਕਹਦੇ।
ਮੈਂ ਨਹੀਂ ਹੁਣ,
ਜੇ ਤੈਨੂੰ ਸਿੱਧੇ ਪਾਸੇ ਨੂੰ ਤੋਰੀਏ ਤਾਂ ਪੁੱਠੇ ਪਾਸੇ ਨੂੰ ਕਾਹਤੇ ਜਾਣਾ?
ਕਹਿ
ਮੈਂ ਤਾਂ ਆਪ ਬਿਮਾਰ ਆ, ਮੈਨੂੰ ਤਾਂ ਆਪ ਨਹੀਂ ਕੋਈ ਪੁੱਛਦਾ।
ਭਾਈ ਕਰੀ ਜਾਣ ਤੈਨੂੰ ਕੰਮ, ਤੂੰ ਸੰਦੀਪ ਮੈਨੂੰ ਰੋਟੀ ਪਾ ਕੇ ਦੇ। ਇਹ
ਰੋਟੀ ਪਾ ਕੇ ਕਹਿੰਦੇ ਪਹਿਲੇ ਪਾਣੀ ਕੱਢਣੀ, ਮੈਂ ਪਾਪਾ ਜੀ ਤੋਂ ਝੇਤੀ ਕਢਾ ਲੈਣੀ ਆ, ਮੈਨੂੰ ਗੁੱਸਾ ਬਹੁਤ ਚੜ ਰਿਹਾ ਤੁਹਾਡੇ ਪਰ।
ਇਹ ਹੁਣ ਪੰਗੇ ਲੈਣ ਲੱਗੀ ਵੀ ਤੂੰ ਵੀ ਮੇਰੇ ਕੋਲ ਬੋਲੇ ਵੀ ਮੇਰੇ ਕੋਲ ਕੋਈ ਵਕਾਲਤ ਕਰੇ, ਅਸੀਂ ਗਾਲਮ ਗਾਲੀ ਹੋਈਏ।
ਹਾਂ
ਗਲਮ ਗਲ।
ਨਹੀਂ ਤੈਨੂੰ ਵੀ ਪਤਾ ਹੈ, ਹੋਣਾ ਚਾਹੀਦਾ ਮਾੜਾ ਜਿਹਾ।
ਨਹੀਂ ਤੂੰ ਤੇਰਾ ਮਤਲਬ ਹੁਣ ਤੂੰ ਇਹ ਸੋਚ, ਤੂੰ ਮਤਲਬ ਜਾਣ ਕੇ ਦੇਖਿਆ ਡੰਡਾ ਮਾਰਿਆ ਭੰਨਤਾ ਉਹ ਹੈਂ ਜਿਹੜਾ ਰੱਖਿਆ।
ਤੇ ਉਹਦੇ ਮੈਂ ਪੰਗਾ ਲੈਣ ਨੂੰ ਕਹਿੰਦੀ ਵੀ ਹੁਣ ਮੈਂ ਨਾਲੇ ਦੇਖਿਆ ਖੜਾ ਛੜਾ ਕੇ ਸਾਈਡ ਪਰ ਨੂੰ ਚੱਲਿਆ ਤਾ ਆਪਣੇ ਆਪ 'ਚ ਵੀ ਚੱਲ ਚੁੱਪ ਕਰਕੇ ਮੈਂ ਆਪਣਾ ਰੋਟੀ ਖਾ ਕੇ ਆਪਣਾ ਪਰੇ ਹੋਵਾਂ। ਔਰ ਯਾਰ ਮੈਂ ਪਿੱਛੇ ਨੂੰ ਹਟਦਾ ਦੇਖ ਫੇਰ ਬੋਲਣ ਨੂੰ ਫਿਰਦੀ ਆ, ਕਹਿੰਦੀ ਨਹੀਂ ਨਹੀਂ ਪੰਗਾ ਲੈ ਲੈ।
ਚੁੱਪ ਦੀ ਗੱਲ ਨਹੀਂ। ਹਾਏ ਓ ਮੇਰਾ ਰੱਬਾ, ਇਹ ਕਦ ਸਮਝੂਗਾ ਕੋਈ?
ਹਾਂ ਕਿਆ ਕਰਨਾ?
ਹੂੰ।
ਹਾਂ
ਤੁਹਾਡਾ ਘਰ ਆ, ਮੈਂ ਛਾਤੀ 'ਤੇ ਰੱਖ ਕੇ ਲੈ ਕੇ ਜਾਣਾ।
ਮੈਂ ਕਿ ਫਿਰ ਤੂੰ ਚੱਲੇ ਕੀ ਨਹੀਂ ਜਾਣਾ, ਆਪਣਾ ਆਰਾਮ ਕਾ ਬੈਠ ਜਾ ਕੇ ਅੰਦਰ, ਜੇ ਤੂੰ ਬਿਮਾਰ ਆ ਪੈ ਜਾ ਜਾ ਕੇ।
ਦੇਖ ਕੇ ਝੱਲ ਨਹੀਂ ਹੁੰਦਾ ਬਸ ਇੰਨਾ ਕਾ।
ਓ ਯਾਰ ਇਹਦਾ ਦਿਮਾਗ ਖਰਾਬ ਆ ਬਸ ਬਾਬਾ। ਮੈਂ ਤੁਹਾਨੂੰ
ਅੱਛਾ, ਤੇਰਾ ਘਰ ਨਹੀਂ ਹੈਗਾ ਇਹ?
ਆਹੀ ਠੀਕ ਨੇ, ਮੇਰਾ ਨਹੀਂ ਉਰੇ ਕੁਛ ਵੀ ਹੈਗਾ।
ਆ ਤੇਰੀ ਦੀ
ਬਸ ਠੀਕ ਆ, ਕਿਸੇ ਦਾ ਵੀ ਨਹੀਂ ਹੈਗਾ ਉਰੇ, ਨਾ ਮੇਰਾ ਨਾ ਤੇਰਾ ਨਾ ਕਿਸੇ ਨਾਲ ਹੋਰ ਦਾ, ਬਸ ਇੱਥੇ ਹੀ ਛੱਡ ਜਾਣਾ ਜਿਹੜਾ ਕੁਛ ਹੈਗਾ।
ਆ।
ਬੰਦਾ ਅ, ਖਾਲੀ ਹੱਥ ਆਇਆ ਖਾਲੀ ਹੱਥ ਜਾਣਾ ਉਹਨੇ।
ਸਹੀ ਗੱਲ।
ਹਾਂ ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ।
ਦਾਦੂ ਨੂੰ ਲਗਾਈ ਉਰੇ ਲਿਆ ਕੇ।
ਇਹ ਬੋਲੀ ਜਾਂਦੀ ਜੀ ਇੱਧਰ ਤੁਹਾਨੂੰ ਦਿਖਾਉਂਦਾ ਜੀ ਫਸਲ ਸਾਡੀ
ਹਾਂ, ਬੋਲੀ ਜਾਂਦੀ ਆ ਤਾਂ।
ਉਹ ਪਾਣੀ ਵੀ ਖੜਾ ਹੈ।
ਠੀਕ ਹੈ ਜੀ ਇੱਧਰ। ਤੇ ਇੰਦਰ ਦੇਵਤਾ ਹੈਗਾ ਜਿਹੜਾ ਉਹ ਕੀ ਤੋਂ ਖੁਸ਼ ਹੈ ਜਾਂ ਕੀ ਤੋਂ ਨਾਰਾਜ਼ ਆ ਵੀ ਉਹੀ ਜਾਣਦਾ ਉਹ।
ਦੀਦੀ ਨੂੰ ਭੇਜਣਾ ਪੈਣਾ ਉੱਤੇ ਨੂੰ ਵੀ।
ਤੇ ਕਿੱਥੇ
ਦੀਦੀ, ਉਹ ਪਾਣੀ ਵੀ ਖੜਾ।
ਹਾਂ, ਤਾਂ ਪਾਣੀ ਖੜੇ ਇਹਦੇ।
ਕਿੱਥੇ? ਹਾਂ ਉਹ ਵੀ ਚੱਲ ਸੁਖਬੀਰ, ਜਾਈ ਜਾਈ ਜਾਈ, ਉਹ ਵੀ ਕੱਢੀ ਉੱਥੇ ਵੀ ਆਉਂਦੀ ਜਹਾਜ਼, ਇਹਦੇ ਇਹਦੇ ਕੰਮ ਲਾ ਕੇ ਰੱਖੋ ਇਹਨੂੰ। ਇਹ ਸੁਖਬੀਰ ਚੱਲ ਆਂਗੇ ਕਹਿ ਦੇ ਇਹਦਾ। ਹਾਂ ਮੰਮਾ ਮੰਮਾ ਨੂੰ ਠਾਲ ਕੇ ਚੱਲ ਚੱਲ ਅੰਦਰ ਬੈਠ ਜਾ ਜਾ ਕੇ, ਕਿ ਤੂੰ ਬਿਮਾਰ ਆ, ਕੇ ਸਮਝ ਜਾ ਕੇ ਅੰਦਰ ਚੱਲ, ਕੇ ਅੰਦਰ ਕੇ ਠਾਲ ਇਹਨੂੰ, ਕਹਿ ਚੱਲ ਅੰਦਰ, ਕਹਿ ਪੈ ਜਾ ਕੇ ਜਾ ਕੇ ਤੂੰ ਕੋਈ ਬ- ਤੈਨੂੰ ਖਾਰ ਚੜਿਆ ਵਾ, ਕਹਿ
ਦਵਾਈ ਦਵਾ ਲਿਓ ਦੀਦੀ ਨੂੰ।
ਕਹਿ ਦੇ, ਕਹਿ ਤੈਨੂੰ ਖਾਰ ਚ-
ਦੀਦੀ ਦੀਆਂ ਕੱਲ ਜਿਹੜੀਆਂ ਰਿਪੋਰਟਾਂ ਕਰਾਈਆਂ ਤੀਆਂ, ਉਹਨਾਂ ਵਿੱਚ ਇੱਕ ਕੈਸਟਰੋਲ ਵਧਿਆ, ਇੱਕ ਖੂਨ ਗਾੜਾ ਇਹਨਾਂ ਦਾ ਵੀ, ਤਾਂ ਹੀ ਬੀਪੀ ਵੱਧਦਾ ਇਹਨਾਂ ਦਾ।
ਹਾਂ ਅੱਛਾ
ਖੂਨ ਪਤਲੀ ਵਾਲੀ ਗੋਲੀ ਲੱਗਣੀ ਇਹਨਾਂ ਨੂੰ ਵੀ, ਪਰ ਬੀਪੀ ਵਾਲੀ।
ਅੱਛਾ। ਹੁਣ ਤੁਸੀਂ ਦੇਖੋ ਵੀ ਘਰ ਦੇ ਵਿੱਚ ਕਿਆ ਚੀਜ਼ਾਂ ਖਾਂਦੇ ਇਹ ਜੇ ਤੁਸੀਂ ਵੀ ਜਿਹੜੇ ਖੂਨ ਗਾੜੇ ਸਾਰਿਆਂ ਦੇ ਹੋਣ ਲੱਗ ਗਏ।
ਪਤਾ ਨਹੀਂ
ਹੈਂ
ਕਿਹੜੀ ਚੀਜ਼ ਖਾਂਦੇ ਆ। ਦੀਦੀ ਘੀ ਵੀ ਨਹੀਂ ਖਾਂਦੀ, ਘੀ ਮੱਖਣੀ ਨਹੀਂ ਖਾਂਦੀ, ਦੁੱਧ ਨਹੀਂ ਪੀਂਦੀ।
ਅੱਛਾ ਹਾਂ
ਪਤਾ ਨਹੀਂ ਕਾਹਦੇ ਨਾਲ ਗਾੜਾ, ਕਾਹਦੇ ਨਾਲ ਗਾੜਾ।
ਬਸ ਮੈਂ ਤਾਂ ਹੁਣ ਜੈਸਮੀਨ ਨਾਲ ਚੱਲੀ, ਆਪਣੇ ਅਮ, ਮੰਮੀ ਕੋਲ ਚੱਲ ਜਾਣਾ ਸ਼ਾਮ ਨੂੰ ਹੋਇਆ ਆਊਗੀ।
ਬਸ ਠੀਕ ਹੈ ਜੈਸਮੀਨ ਤਾਂ ਆਪਣੀ ਮੰਮੀ ਕੋਲ ਨੂੰ ਚੱਲੀ ਤੂੰ, ਚੱਲ ਉੱਠ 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 ਉੱਠ, ਉੱਠ, ਤਿੱਤਰ ਤਿੱਤਰ ਹੋਣੇ, ਚੱਲ ਬੈਠੀ ਹੋ ਬੈਠੀ, ਖੜੀ ਹੋ ਖੜੀ ਹੋ ਖੜੀ ਹੋ ਖੜੀ ਹੋ।
ਦਵਾਈ ਲੈਣੀ ਆ ਮੈਂ ਉੱਥੇ ਡਾਕਟਰ ਤੋਂ।
ਐ ਲਿਬੜ ਗਈ।
ਉਹਨੇ ਜੁੱਤੀਆਂ ਗਾਲਾਂ ਕੱਢਣੀਆਂ ਵੀ ਤੂੰ ਆਪਣੇ ਸਰੀਰ ਦੀ ਕੇਅਰ ਨਹੀਂ ਕਰਦੀ।
ਹਾਂ ਫਿਰ ਕੇਅਰ ਨਹੀਂ ਕਰਦੀ ਜਦ ਖਾਣਾ ਪੀਣਾ ਛੱਡਣਾ ਨਹੀਂ, ਪੁੱਠਾ ਸਿੱਧਾ ਪੁੱਠੇ ਸਿੱਧਾ ਚੀਜ਼ ਛੱਡਣੀਆਂ ਨਹੀਂ ਕੋਈ ਵੀ ਖਾਣ ਤੇ, ਐਕਸਰਸਾਈਜ਼ ਕਰਨੀ ਨਹੀਂ, ਘੁੰਮਣੇ ਫਿਰਨੇ ਨੂੰ ਡਾਕਟਰ ਕਹਿੰਦੇ ਤੁਹਾਨੂੰ।
ਹੈਂ, ਦਵਾਈ ਬੂਟੀ ਨਹੀਂ ਲੈਂਦੀ ਟਾਈਮ ਸਿਰ। ਹੁਣ ਤਾਂ ਹੁਣ ਤਾਂ ਮੈਨੂੰ ਵੀ ਪਤਾ ਲੱਗ ਗਿਆ ਵੀ ਜੇ ਬੈੱਡ ਪਰ ਪੈ ਕੇ ਪੁੱਛਣੇ ਨਹੀਂ ਕਿਸੇ ਨੇ, ਹੁਣ ਮੈਨੂੰ ਵੀ ਪਤਾ ਲੱਗ ਗਿਆ, ਖਾਸ ਕਰਕੇ ਤੁਸੀਂ।
ਇਹ ਵਾਕਈ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਇਹ।
ਹਾਂ,
ਇਹ
ਨਹੀਂ, ਜਦ ਮੈਂ ਕਹਿੰਦੀ ਸੀ ਪਾਗਲ ਦੀ ਜਿਹੜੀ ਦਰਦ ਦੀਆਂ ਗੋਲੀਆਂ ਖਾਂਦੀ ਤੀ, ਜਦ ਤਾਂ ਤੁਸੀਂ ਮੈਨੂੰ ਟਿੱਚ ਸਮਝਦੀ ਮੈਂ।
ਨਹੀਂ
ਬੰਦਾ ਤਕਲੀਫ ਨੂੰ ਲੈਂਦਾ ਦਰਦ ਦੀਆਂ ਗੋਲੀਆਂ।
ਮੈਨੂੰ ਸੁਖਵੀਰ ਮੈਂ ਤੈਨੂੰ ਇੱਕ ਇੱਧਰ ਤੈਨੂੰ ਮੈਂ ਇੱਕ ਗੱਲ
ਉਹ ਬੰਦਾ ਚੱਜ ਦੇ ਡਾਕਟਰ ਤੋਂ ਵੀ ਲੈਂਦਾ, ਜ਼ਰੂਰੀ ਤਾਂ ਨਹੀਂ ਘਰ ਬੈਠ ਕੇ ਦਰਦ ਦੀਆਂ ਗੋਲੀਆਂ ਖਾਂਦਾ। ਸਾਰੇ ਦੱਸਦੇ ਨੇ ਮੈਨੂੰ ਕਮੈਂਟ ਵਾਲੇ
ਇੱਧਰ ਸੁਣੀ।
ਮੈਨੂੰ ਐ ਸਮਝ
ਵੀ।
ਇਹ ਸੰਦੀਪ ਸੰਦੀਪ ਇਹ ਨਹੀਂ ਸੁਣਦੀਆਂ ਨਹੀਂ, ਇਹ ਸੁਣਦੀ ਨਹੀਂ, ਸੁਣੀ ਗੱਲ ਮੇਰੀ ਇੱਧਰ।
ਨਹੀਂ ਲੱਗਦਾ ਵੀ ਦਰਦ ਦੀ ਗੋਲੀ ਲਈਏ ਤੇ ਦਰਦ ਦੀ ਨਾ ਚੱਜ ਦਾ ਡਾਕਟਰ ਕਿਹੜਾ, ਕਿਤੇ ਦਵਾਈ ਲਵਾਂ, ਤੂੰ ਦੱਸ ਦੇ।
ਹੈਲੋ, ਤੈਂ ਇੱਕ ਗੱਲ ਕਹੀ ਮੈਨੂੰ ਪਤਾ ਹੈ, ਕਹਿੰਦੀ ਬਈ ਵੀ ਜਦ ਮੈਂ ਬੈੱਡ ਪਰ ਪੈ ਜਾਣਾ ਵੀ ਜਦ ਮੈਨੂੰ ਪੁੱਛਣਾ ਨਹੀਂ ਕਿਸੇ ਨੇ।
ਆਪ ਦੱਸ ਦੇ। ਮੈਂ ਤਾਂ ਐਮ ਬੀ ਐਸ ਸਾਰੀ ਫਰਾਕ ਭਿੱਜ ਗਈ, ਤੈਨੂੰ ਸਮਝ ਕਾਹਤੇ ਨਹੀਂ ਆਉਂਦੀ?
ਗੱਲ ਸੁਣ ਲੈ ਇੱਧਰ, ਜੇ ਮੈਂ ਬੈੱਡ ਪਰ ਪੈ ਗਿਆ ਪੁੱਛਣਾ ਤੈਂ ਵੀ ਨਹੀਂ ਹੈਗਾ।
ਇਹ ਸਾਰਿਆਂ ਗੱਲ ਜਦੋਂ ਤੱਕ ਬੰਦਾ ਕੰਮ ਆਉਂਦਾ ਨਾ ਕਿਸੇ ਦੇ, ਪੁੱਛ ਜਦੋਂ ਤੱਕ ਹੀ ਹੁੰਦੀ ਹੈ। ਜਦੋਂ ਬੰਦਾ ਕੰਮ ਆਉਣ ਤੇ ਹਟ ਜਾਂਦਾ ਨਾ ਕਿਸੇ ਦੇ, ਉਹਦੀ ਪੁੱਛ ਆਟੋਮੈਟਿਕਲ ਘਟ ਜਾਂਦੀ ਹੈ। ਇਹ ਇਹ ਰਾਜਿਆਂ ਨਾਲ ਵੀ ਹੋ ਲਿਆ, ਮਹਾਰਾਜਿਆਂ ਨਾਲ ਵੀ ਹੋ ਲਿਆ, ਆਮ ਲੋਕਾਂ ਦਾ ਸਭ ਗੱਲ ਇਦਾਂ ਹੀ ਹੁੰਦਾ। ਜਦ ਤੱਕ ਤੈਨੂੰ ਕਮਾ ਕੇ ਮੈਂ ਲਿਆ ਕੇ ਦੇਈ ਜਾਂਦਾ, ਮੈਂ ਤੇਰਾ ਇਹ ਜੀ ਉਹ ਜੀ ਹੈ। ਜਿੱਦਣ ਮੈਂ ਮੰਨ ਲਾ ਬੱਕੀਆਂ ਉਡਾਉਣ ਲੱਗ ਗਿਆ, ਤੂੰ ਕੁੱਤਾ ਲਾ ਜ਼ਿਆਦਾ ਫਲਾਣਾ ਧਿਦਕਾ।
ਤੂੰ ਮੈਨੂੰ ਤਾਂ ਯਾਰ ਦਵਾਈ ਦਵਾ ਦਿਓ ਤੁਸੀਂ ਇਹਨੇ, ਬਾਅਦ ਚ ਦੇਖੀ ਜਾਓ ਕਿਆ ਹੁੰਦਾ।
ਕਾਹਦੀ ਕਾਹਦੀ ਦਵਾਈ?
ਮੇਰਾ ਸਰੀਰ ਬਹੁਤ ਦਰਦ ਕਰਦਾ।
ਨਾ ਸਰੀਰ ਦਰਦ ਕਰਦਾ ਲੈ ਦੱਸ। ਇਹ ਮੈਂਟਲੀ ਦਰਦ ਹੈ, ਇਹ ਮੈਂਟਲੀ ਮਤਲਬ ਦਿਮਾਗੀ ਦਰਦ ਜਿਹਨੂੰ ਸੋਚਣਾ।
ਚੱਲ ਫਿਰ ਤੁਸੀਂ ਐ ਤੁਸੀਂ ਵੀ ਐ ਕਹਿ ਦੋ, ਤੁਸੀਂ ਵੀ ਮਾੜਾ ਜਿਹਾ ਝੁਕ ਜਾ ਕਰੋ ਵੀ ਚੱਲ ਮੈਂ ਦਵਾ ਲਿਆਉਣਾ।
ਚੱਲ ਸੰਦੀਪ, ਮੰਨ ਲੈ ਵੀ ਮੈਂ ਦਵਾ ਲਿਆਉਂਦਾ, ਤੂੰ ਗਰੰਟੀ ਲਊਂਗੀ ਇਸ ਗੱਲ ਦੀ ਵੀ ਇਹ ਦਵਾਈ ਖਾਊਗੀ?
ਗੱਲ ਖਤਮ। ਹਾਂ, ਮੈਂ ਖਾਊ ਲਾਉਂਗੀ ਖੁਦ।
ਹਰੇਕ ਚੀਜ਼ ਦਾ ਬਹਾਨਾ ਨਾ ਲਾਇਆ ਕਰ, ਰੱਬ ਨੂੰ ਜਾਨ ਦੇਣੀ ਆ।
ਜਿਹੜੇ ਮੈਂ ਜਿਹੜੀ
ਨਾ ਗੱਪ ਛੱਡਿਆ ਕਰ ਇੰਨੀ, ਨਾ ਛੱਡਿਆ ਕਰ,
ਦੀਦੀ, ਤੂੰ ਪਹਿਲਾਂ ਹੀ ਕਹਿ ਦਿਆ ਕਰ ਡਾਕਟਰ ਨੂੰ ਵੀ ਮੈਨੂੰ ਤੇਜ਼ ਦਵਾਈ ਨਾ ਦੇਈ।
ਨਾ ਛੱਡਿਆ ਕਰ ਇੰਨੀ ਗੱਪ।
ਮੈਂ ਗਾਰੰਟੀ ਲੈਂਦੀ ਆ ਵੀ ਮੈਂ ਦਵਾਈ ਖਿਲਾਉਂਗੀ। ਚਲੋ ਦੀ ਰਿਪੋਰਟਾਂ ਜਿਹੜੀਆਂ ਪਈਆਂ ਲੈ ਕੇ ਜਾਓ, ਉਹ ਕਰਾਈਆਂ ਜਿਹੜੀਆਂ ਕੱਲ।
ਕਿਆ ਕਹਿਣਾ ਉਹਨਾਂ ਨੂੰ ਹੁਣ ਡਾਕਟਰ ਨੂੰ ਜਾ ਕੇ? ਅੱਛਾ, ਇੱਕ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਜੀ ਵੀ ਇਹ ਘਰ ਘਰ ਡਾਕਟਰ ਸਾਡੇ ਪੈਦਾ ਹੋ ਗਏ। ਆਪਣਾ ਜਦੋਂ ਜੀ ਕਰਦਾ ਇਹਨਾਂ ਦੀ ਫਲਾਣੀ ਰਿਪੋਰਟ ਕਰਾ ਲਓ ਜੀ, ਬਗੈਰ ਦੱਸੇ ਤੇ ਕਿਤੇ ਟੀਮ ਕੀ ਰਿਪੋਰਟ ਕਰਾ ਲਓ ਜੀ।
ਕਰਾਉਣਾ ਹੀ ਆ, ਕਰਾਉਣਾ ਹੀ ਆ।
ਹਾਂ ਹਾਂ
ਹੁਣ ਜਿਹੜਾ ਬੜਾ ਡਾਕਟਰ ਬੈਠਾ ਉਹ ਤਾਂ ਕਹਿੰਦਾ ਮੇਰੀ ਇੰਨਾ ਨਹੀਂ ਇਹਨੂੰ ਦਿਖਦਾ ਹੈਗਾ,
ਕਿੰਨੇ ਦਿਨ ਤਾਂ ਹੋ ਗਏ ਉਹਨਾਂ ਦੇ ਪੈਰ ਸੁੱਜਦਿਆਂ ਨੂੰ। ਹਜੂਰ ਸਾਹਿਬ ਤੋਂ ਆਏ ਉਦਣ ਦੇ ਪੈਰਾਂ ਦਾ ਸੋਜਾ ਨਹੀਂ ਉਤਰਿਆ।
ਸੰਦੀਪ, ਥੋੜਾ ਜਿਹਾ ਸੱਚ ਕੁੜੀ ਕੋਲ ਆ, ਮੈਂ ਸਿਰ ਪਰ ਹੱਥ ਧਰਾ ਦੇਣਾ।
ਵੀ ਦੀਦੀ, ਸੋਜਾ ਉਤਰਿਆ ਆ ਗਿੱਟੇ ਕੋਲ?
ਕਰਾ ਕਿੱਧਰ?
ਪਤਾ ਹੀ ਨਹੀਂ ਇੱਧਰ ਆ ਜ਼ਿਆਦਾ।
ਉਹ ਲੈ, ਉਹ ਗਿੱਟੇ ਕੋਲੋਂ ਸੋਜਾ ਨਹੀਂ ਉਤਰਿਆ।
ਲੈ ਆ ਦਿਖਦਾ ਨਹੀਂ ਹੈਗਾ ਅੰਨਾ।
ਵਿੱਕੀ ਨੇ ਵੀ ਖੁਦ ਕਹਿ ਲਿਆ ਦੀਦੀ ਨੂੰ ਕਿੰਨੀ ਵਾਰ ਵੀ ਟੈਸਟ ਕਰਾ ਲੈ।
ਵਿੱਕੀ ਨੇ ਮੈਨੂੰ ਵੀਹ ਵਾਰ ਕਿਹਾ, ਵੀਹ ਵਾਰ ਵੀ ਟੈਸਟ ਕਰਾ ਲਓ, ਮੈਂ ਕਰ ਦਿੰਦਾ ਫੋਨ ਟੈਸਟ ਕਰ। ਮੈਂ ਆਮੀ ਨਹੀਂ ਭਰੀ, ਸੰਦੀਪ ਦਾ ਲੈਣ ਆਇਆ ਉਦੋਂ ਟੈਸਟ।
ਹਾਂ ਹਾਂ ਕਰਾ ਲਓ।
ਵਿੱਕੀ ਨੇ ਮੈਨੂੰ ਤਾਂ ਵੀ ਕਿਹਾ, ਕਹਿੰਦਾ ਕਰਾ ਲਓ ਤੁਸੀਂ, ਮੈਂ ਤਾਂ ਵੀ ਨਹੀਂ ਕਰਾਇਆ।
ਹਾਂ, ਤੁਹਾਨੂੰ ਕਿਹਨੇ ਮੈਨੂੰ ਆਇਆ ਦੱਸ, ਵਿੱਕੀ ਨੇ ਕਿਹੜੀ ਐਮ ਬੀ ਬੀ ਐਸ ਕਰ ਲਈ?
ਕਰਾਉਣੇ ਆ ਅਸੀਂ ਤਾਂ ਛੇ ਮਹੀਨੇ ਸਰੀਰ ਦੇ ਟੈਸਟ ਕਰਾਉਣੇ ਚਾਹੀਦੇ ਆ।
ਹੈਲੋ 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 ਹੈਲੋ, ਬਗੈਰ ਡਾਕਟਰਾਂ ਦੇ ਰეკਮੈਂਡੇਸ਼ਨ ਦੇ, ਹੈ ਨਾ?
ਨਹੀਂ ਮੈਂ
ਹਾਂ
ਤੈਨੂੰ ਬਿਮਾਰੀ ਹੋਵੇ ਕੋਈ ਹੋਰ, ਟੈਸਟ ਤੂੰ ਸਰੀਰਾਂ ਦੇ ਹੋਰ ਕਰਾਉਂਦੀ ਫਿਰੀ ਜਾ।
ਕਰਾਉਂਗੇ ਅਸੀਂ ਤਾਂ,
ਨਹੀਂ ਮੈਂ ਤਾਂ ਤਾਂ ਲਿਖੇ ਤੇ
ਹੁਣ ਮੈਨੂੰ ਮੈਨੂੰ ਗੱਲ ਸੁਣ, ਸਭ ਨੂੰ ਪਤਾ ਵੀ ਮੇਰਾ ਵੀ ਮੈਨੂੰ ਸ਼ੂਗਰ ਹੈ, ਮੈਂ ਟੈਸਟ ਲੀਵਰ ਦੇ ਕਰਾਉਂਦਾ ਫਿਰੀ ਜਾਵਾਂ, ਕਿਡਨੀਆਂ ਦੇ ਕਰਾਉਂਦੇ ਫਿਰੀ ਜਾਵਾਂ।
ਅਸੀਂ ਸਾਰੇ ਸਰੀਰ ਦੇ ਕਰਾਉਣੇ ਆ,
ਆ ਤੇਰੀ ਦੀ।
ਸਾਰੇ ਸਰੀਰ ਦੇ ਕਰਾ ਲਏ ਅਸੀਂ ਤਾਂ। ਉਹ ਵੀ ਵੀਹ ਵਾਰ ਵਿੱਕੀ ਦੇ ਕਹੇ ਤੇ ਉਹ ਮਗਰ ਪਿਆ ਰਿਹਾ, ਕਿਉਂਕਿ ਉਹਨੂੰ ਅਹਿਸਾਸ ਆ, ਉਹ ਆਪ
ਬਈ ਗੱਲ ਵਿੱਕੀ, ਹਾਇਓ ਮੇਰੇ ਰੱਬਾ ਸੱਚਿਆ ਪਾਤਸ਼ਾਹ, ਵਿੱਕੀ ਨੇ ਪਤਾ ਨਹੀਂ ਕਿਹੜੀ ਐਮ ਬੀ ਬੀ ਐਸ ਕਰ ਲਈ ਜਿਹੜੀ ਉਹਦੇ ਕਿਸੇ ਤੇ ਟੈਸਟ ਕਰਾਉਣ ਲੱਗ ਜਾਂਦੇ ਆ।
ਆਪ ਬਿਮਾਰ ਰਹਿੰਦਾ, ਉਹਨੂੰ ਤਾਂ ਕਰਕੇ ਅਹਿਸਾਸ ਆ
ਆਹੋ, ਮੈਂ ਤਾਂ ਬਿਮਾਰ ਹੀ ਨਹੀਂ ਹੈਗਾ, ਨਾ ਕੋਈ ਹੋਰ ਬਿਮਾਰ ਰਹਿੰਦਾ।
ਵੀ ਬਿਮਾਰ ਪਿਆ।
ਤੁਸੀਂ ਮਿੱਠਾ ਤਾਂ ਫੇਰ ਨਹੀਂ ਛੱਡਦੇ।
ਹਾਂ
ਮੈਨੂੰ ਪਤਾ ਸੰਦੀਪ, ਮੈਂ ਨਾ ਤਿੰਨ ਸਾਲ ਡਾਕਟਰ ਦੇ ਕੋਲ ਆਏ ਵੀ ਕਿਹੜੇ ਟਾਈਮ ਕਿਆ ਹੁੰਦਾ ਕਿਆ ਨਹੀਂ ਹੁੰਦਾ, ਕਿਵੇਂ ਬੰਦਾ ਠੀਕ ਹੁੰਦਾ ਕਿਵੇਂ ਨਹੀਂ ਹੁੰਦਾ। ਤੁਸੀਂ ਮੇਰੀ ਗੱਲ ਪਰ ਆਉਣਾ ਨਹੀਂ,
ਨਹੀਂ, ਹੁਣ ਐ ਦੱਸੋ ਅੱਜ
ਬਸ ਕਰ, ਇਹ ਖੜ ਜਾ, ਬਸ ਕਰੋ। ਅੱਜ ਕੱਲ੍ਹ ਡਾਕਟਰਾਂ ਨੂੰ ਪਤਾ ਬਿਮਾਰੀਆਂ ਕਿੱਧਰ ਤੇ ਕਿੱਧਰ ਆ ਜਾਂਦੀਆਂ, ਗੱਲਾਂ ਮਾਰਦੇ ਆ।
ਤੈਨੂੰ ਪਤਾ ਲੱਗ ਗਿਆ ਹੈ।
ਜਦ ਮਰਿਆ ਹੋਇਆ ਬੰਦਾ ਜਿੰਦਾ ਹੋ ਜਾਂਦਾ ਹੈ, ਤੁਹਾਨੂੰ ਪਤਾ ਇਸ ਗੱਲ ਦਾ? ਜਿੰਦਾ ਬੰਦਾ ਮਰ ਜਾਂਦਾ।
ਹਾਏ ਰੱਬਾ, ਹੁਣ ਸਾਰੀਆਂ ਗੱਲਾਂ ਬੰਦ, ਇਹਨਾਂ ਨੂੰ ਨਹੀਂ ਜਿੱਤ ਸਕਦਾ ਕੋਈ ਜੀ।
ਮੇਰਾ ਤਾਂ ਔਖਾ।
ਮੈਨੂੰ ਤਾਂ ਅਗਲੇ ਬਲੌਗ 'ਚ ਮਿਲਣਾ ਪੈਣਾ।
ਇੱਕ ਮੇਰੀ ਗੱਲ ਹੋਰ ਸੁਣ ਲਓ, ਇੱਕ ਮੈਨੂੰ ਹੋਰ ਦੁੱਖ ਹੋ ਗਿਆ, ਮੇਰੀ ਟੈਨਸ਼ਨ ਹੋ ਗਈ ਮੈਨੂੰ ਹੁਣ ਮੈਂ ਗੁੱਸੇ 'ਚ ਬੋਲਤਾ ਬੈਠੀ, ਹੁਣ ਮੇਰੀ ਭੈਣ ਦਾ ਫੋਨ ਆਇਆ ਮੈਨੂੰ
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਹਾਂ ਦੱਸ। ਹਾਏ ਉਹ ਟੈਨਸ਼ਨ ਹੋ ਗਈ ਓਏ, ਲੈ ਹੁਣ। ਹਾਂ ਹਾਂ, ਕਿਆ ਹੋ ਗਿਆ ਹੁਣ?
ਵੀ ਇਹ ਬਿਮਾਰ ਹੈ।
ਅੱਛਾ, ਹੁਣ ਤੂੰ ਕਹਿ ਦੇ, ਹਾਂ ਖੁਸ਼ ਹੋ ਕੇ ਕਹਿ ਦੇ ਕਿ ਮੈਂ ਤਾਂ ਨਾਟਕ ਕਰਦੀ ਸੀ।
ਫਿਰ ਕੋਈ ਨਾ,
ਕਹੇ
ਮੈਂ ਤਾਂ ਕਾਹਤੇ ਕਹਾਂ
ਟੈਸਟ ਕਰਾਇਆ, ਹੁਣ ਦਵਾਈ ਲੈ ਕੇ ਆਉਂਗੀ ਤਾਂ ਠੀਕ ਹੈ।
ਕਹਿ ਦੇ ਕਹਿ ਦੇ।
ਜੇ ਘਰ ਬੈਠੀ ਦਰਦ ਦੀਆਂ ਗੋਲੀਆਂ ਖਾਵੇ ਤਾਂ ਲੜੂਗੀ ਉਹ ਵੀ।
ਚਲੋ ਠੀਕ
ਬੀਬੀ ਨੇ ਵੀ, ਬੀਬੀ ਦਾ ਵੀ ਆਇਆ ਮਨ।
ਬਾਈ, ਇਹਨਾਂ ਨੇ ਚੁੱਪ, ਇਹਨਾਂ ਨੇ ਇਹਨਾਂ ਦੀ ਗੱਲ ਨਹੀਂ ਜੀ ਬੰਦ ਹੋਣੀ ਹੈਗੀ, ਮਨ ਤਾਂ ਜਾਣਾ ਹੀ ਪੈਣਾ ਜੀ ਅੰਦਰ। ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ ਜੀ।